ਬਾਈ ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਹੋਰ ਬਾਜੀ ਕਰਾਂ ਡੇਰੇ ਜਾਣਾ ਬੜਾ ਯਾਰ।
ਡੇਰੇ ਚ ਅੱਗ ਲੱਗ ਗਈ ਹੋਰ ਘਰਾਂ ਚ ਪਹੁੰਚ
ਆ ਗਈ ਫਾਇਰ ਬ੍ਰਿਗੇਡ ਓਏ, ਆ ਗਈ, ਆ ਗਈ, ਆ ਗਈ। ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇ ਕੇ ਯਾਰ ਭਿਆਨਕ ਹਾਦਸਾ ਹੋਇਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਰਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ ਵੀਰ, ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੁਕ ਜੋ ਅਸਲ ਦਾ ਯਾਰ। ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਗਿਆ।
ਹਾਂ ਹਾਂ, ਨਿਕਲ ਗਿਆ।
ਯਾਰ ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜੂ ਹਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਪੂਰਾ ਨੂੰ। ਉਹ ਬਾਹਲਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ, ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰਿਓ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ। ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ, ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਨਾ, ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ।
ਅੱਗ ਤਾਂ ਬਾਹਲੀ ਜ਼ਿਆਦਾ ਹੈ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦਾ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ।
ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ। ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ?
ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੂੰਕੀਆਂ ਵਾਲੇ ਫੇਰ।
ਸਾਹਿਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹੈ ਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਨੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ, ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ, ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ, ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ, ਜਿਹੜੀ ਘਰਾਂ ਦੇ ਵਿੱਚ ਆ ਲਾਈਟ ਦੇ ਜਿਹੜੇ ਕੜਾਕੇ ਪੈ ਰਹੇ ਹਨਾ। ਘਰਾਂ ਦੇ ਵਿੱਚ ਜਿਹੜੀ ਅੱਗ ਲੱਗ ਗਈ ਬਈ, ਦੇਖ ਲਓ ਨਾ, ਉਹ ਦੇਖੋ ਯਾਰ। ਬਾਈ, ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਪ ਹਿਸਾਬ ਲਾ ਹਨਾ। ਫਾਇਰ ਬ੍ਰਿਗੇਡ ਵਾਲੇ ਲੱਗੇ ਤੇ ਇੱਕ ਨਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ 500 ਹੋਰ। ਆਹ ਵੀ ਬਾਹਲੀ ਭੈੜੀ ਆ ਨਾ, ਆਈ ਜਾਂਦੀ ਆ ਇਹਦੇ। ਇੱਕ ਬਾਲਣ ਬੂਲਣ ਬਾਹਲਾ ਉਧਰੋਂ, ਬਾਲਣ ਬਾਹਲਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ, ਟੈਂਕੀਆਂ ਟੂੰਕੀਆਂ। ਬੁਰਾ ਹਾਲ ਆ ਭਰਾਵਾ ਹਨਾ, ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਬ੍ਰਿਗੇਡ ਇੱਕ ਫਾਇਰ ਬ੍ਰਿਗੇਡ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਦਾ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ।